ਦੋਸਤੋ, ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਨੂੰ ਮੌਤ ਦੇ ਘਾਟ ਉਤਾਰੇ ਜਾਣ ਤੋਂ ਬਾਅਦ ਭਾਰਤ ਸਰਕਾਰ ਐਕਸ਼ਨ ਦੇ ਵਿੱਚ ਹੈ, ਤਾਂ ਲਗਾਤਾਰ ਪਾਕਿਸਤਾਨ ਦੀਆਂ ਉਹਨਾਂ ਥਾਵਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਜਿਨ੍ਹਾਂ ਥਾਵਾਂ ਦੇ ਉੱਤੇ ਉਗਰਵਾਦੀਆਂ ਨੇ ਆਪਣੇ ਟਿਕਾਣੇ ਬਣਾਏ ਨੇ। ਤੁਹਾਨੂੰ ਦੱਸ ਦਈਏ ਕਿ ਭਾਰਤ ਵੱਲੋਂ ਹਮਲਾ ਕਰਨ ਤੋਂ ਬਾਅਦ ਪਾਕਿਸਤਾਨ ਬੌਖਲਾਇਆ ਹੋਇਆ ਨਜ਼ਰ ਆ ਰਿਹਾ ਹੈ। ਬੌਖਲਾਹਟ ਜਿਹੜੀ ਹੈ ਪਾਕਿਸਤਾਨ ਦੀ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਅੱਜ ਸਵੇਰੇ ਕਰੀਬ 5 ਵਜੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਇਲਾਕੇ ਦੇ ਪਿੰਡ ਰਾਣੇਵਾਲੀ ਦੇ ਵਿੱਚ ਇੱਕ ਡਰੋਨ ਡਿੱਗਣ ਦੇ ਨਾਲ ਪੈਲੀ ਦੇ ਵਿੱਚ ਕੁਝ ਅੱਗ ਲੱਗੀ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਅੱਗ ਨੂੰ ਕਾਬੂ ਪਾਇਆ ਤਾਂ ਪੁਲਿਸ ਅਤੇ ਆਰਮੀ ਦੇ ਅਧਿਕਾਰੀ ਉੱਥੇ ਪਹੁੰਚੇ ਨੇ, ਜਿਨ੍ਹਾਂ ਨੇ ਉਸ ਨਸ਼ਟ ਹੋਏ ਡਰੋਨ ਨੂੰ ਆਪਣੇ ਕਬਜ਼ੇ ਵਿੱਚ ਲੈ ਲਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਆਖਿਆ ਜਾ ਰਿਹਾ ਹੈ ਕਿ ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਪੰਜਾਬ ਪੁਲਿਸ ਅਤੇ ਆਰਮੀ ਦੇ ਉੱਚ ਅਧਿਕਾਰੀ ਲਗਾਤਾਰ ਲੋਕਾਂ ਦੀ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ। ਫਿਲਹਾਲ ਦੇਖੋ ਇਹ ਅੰਮ੍ਰਿਤਸਰ ਦੇ ਇਲਾਕਾ ਰਾਜਾ ਸਾਂਸੀ ਦੇ ਪਿੰਡ ਰਾਣੋਵਾਲੀ ਦੀ ਤਸਵੀਰ।
ਨਾਮ ਮੇਰਾ ਗੁਰਸਾਹਿਬ ਸਿੰਘ ਹੈ, ਮੌਜੂਦਾ ਸਰਪੰਚ ਪਿੰਡ ਰਾਣੇਵਾਲੀ।
ਠੀਕ।
ਇਹ ਸਵੇਰੇ 5 ਵਜੇ ਦੇ ਕਰੀਬ ਦੀ ਗੱਲ ਹੈ, ਜਦੋਂ ਇਹ ਡਰੋਨ ਜਿਹੜਾ ਡਿੱਗਾ ਹੈ, ਬਲਾਸਟ ਹੋਇਆ। ਬਲਾਸਟ ਹੋਣ ਦੇ ਸਾਰ ਹੀ ਅੱਗ ਲੱਗ ਗਈ ਹੈ। ਇੰਨਾ ਕਿ ਵਿਹਲੀ ਜਗ੍ਹਾ ਕਰਕੇ ਕੋਈ ਨੁਕਸਾਨ ਨਹੀਂ ਹੋਇਆ। ਸਵੇਰ ਦਾ ਪ੍ਰਸ਼ਾਸਨ ਵੀ ਆਇਆ ਚੁੱਕਾ, ਮੀਡੀਆ ਵਾਲੇ ਵੀ ਆਏ ਆ, ਹੁਣ ਏਅਰ ਫੋਰਸ ਵਾਲੇ ਵੀ ਪਹੁੰਚ ਚੁੱਕੇ ਆ। ਉਹ ਜਾਂਚ ਕਰਨਗੇ ਕੀ ਹੋਇਆ ਹੈ। ਬਾਕੀ ਇੰਨਾ ਕਿ ਸਾਨੂੰ ਜੋ ਹੋਰ ਤੇ ਜ਼ਿਆਦਾ ਪਤਾ ਨਹੀਂ।